ਸਰਦਾਰ ਦਲਜੀਤ ਸਿੰਘ ਜੀ, ਚੇਅਰਮੈਨ ਗੁਰਦੇਵ ਸਿੰਘ ਜੀ ਲਾਂਦਾ, ਡਾਇਰੈਕਟਰ ਸੇਵਕਪਾਲ ਸਿੰਘ ਜੀ ਝੰਡੇਰ, ਚੇਅਰਮੈਨ ਗੁਰਵਿੰਦਰ ਸਿੰਘ ਜੀ ਬਹਿਰਵਾਲ, ਚੇਅਰਮੈਨ ਰਜਿੰਦਰ ਸਿੰਘ ਜੀ ਉਸਮਾ, ਕੁਲਦੀਪ ਸਿੰਘ ਜੀ ਮੱਥੇਵਾਲ, ਹਰਜੀਤ ਸਿੰਘ ਜੀ ਧੁੰਨਾ ਸਾਹਿਬ ਡਾਇਰੈਕਟਰ, ਅਮਰਿੰਦਰ ਸਿੰਘ ਜੀ ਐਮਈ, ਹਰਜੀਤ ਸਿੰਘ ਜੀ, ਰਣਜੀਤ ਸਿੰਘ ਜੀ ਚੀਮਾ, ਭੈਣ ਜੀ ਅੰਜੂ ਵਰਮਾ ਜੀ, ਅੰਗਦ ਸਿੰਘ ਜੀ ਜ਼ਿਲ੍ਹਾ ਯੂਥ ਪ੍ਰਧਾਨ ਤੇ ਹੋਰ ਵੀ ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਆਗੂ ਸਾਹਿਬਾਨ ਆਏ ਆ, ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਜਿਹੜੇ ਮੇਰੇ ਸਾਥੀ ਦੂਰੋਂ ਨੇੜਿਓਂ ਲੋਕ ਸਭਾ ਖਡੂਰ ਸਾਹਿਬ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਸਾਥੀ ਆਏ ਆ, ਉਹਨਾਂ ਸਾਰਿਆਂ ਦੇ ਚੱਲ ਕੇ ਆਏ ਇੱਕ ਇੱਕ ਕਦਮ ਨੂੰ ਤੁਹਾਡਾ ਭਰਾ ਸਲੂਟ ਕਰਦਾ, ਸਲਾਮ ਕਰਦਾ, ਤੁਹਾਡੇ ਜਜ਼ਬੇ ਨੂੰ ਸਲਾਮ ਕਰਦਾ। ਤੇ ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਤੁਹਾਡੇ ਠਾਠਾ ਮਾਰਦੇ ਇਕੱਠ ਨੂੰ ਵੇਖ ਕੇ ਲੱਗਦਾ ਕਿ ਤੁਸੀਂ ਪਹਿਲਾਂ ਤਾਂ ਮੈਂ ਕਹਿੰਦਾ ਹਾਂ ਵੀ ਖੇਮ ਕਰਨ ਵਾਲੇ ਸਭ ਤੋਂ ਵੱਧ ਲੀਡ ਦੇਣਗੇ, ਪਰ ਹੁਣ ਵੇਖ ਕੇ ਲੱਗਦਾ ਕਿ ਟੱਕਰ ਬਰਾਬਰ ਦੀ ਹੈ। ਜਿਵੇਂ ਖੇਮ ਕਰਨ ਇਕੱਠ ਹੀ ਉਵੇਂ ਹੀ ਬਰਾਬਰ ਖਡੂਰ ਸਾਹਿਬ ਦਾ ਇਕੱਠ ਹੈ ਤੇ ਟੱਕਰ ਬਰਾਬਰ ਹੀ ਹੋਊ। ਤੇ ਲਾਲਪੁਰਾ ਸਾਹਿਬ ਨੇ ਗੱਲ ਕਹੀ ਆ ਕਿ ਮੈਂ 20,000 ਦੀ ਲੀਡ ਦੇ ਕੇ ਤੋਰੂੰਗਾ ਇੱਥੋਂ ਆਪਦੇ ਭਰਾ ਨੂੰ। ਉਹ 20,000 ਦੀ ਨਹੀਂ ਭਰਾਵਾ, 30,000 ਦੀ ਲੀਡ ਚਾਹੀਦੀ ਆ। 16,500 ਦੀ ਲੀਡ ਤੁਹਾਂ ਲਾਲਪੁਰਾ ਸਾਹਿਬ ਨੂੰ 2022 ਚ ਦਿੱਤੀ। ਭਰਾਵੋ, ਲੋਕ ਸਭਾ ਖਡੂਰ ਸਾਹਿਬ ਇਹ ਉਹ ਲੋਕ ਸਭਾ ਆ ਜਿਹੜੀ ਪੰਥਕ ਆ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਤੇ ਸਾਧ ਸੰਗਤ, ਅਕਾਲੀ ਦਲ ਜਿਹੜਾ ਆਪਣੇ ਆਪ ਨੂੰ ਪੰਥਕ ਪਾਰਟੀ ਕਹਿੰਦਾ ਰਿਹਾ, ਪੰਥ ਦੇ ਨਾਂ ਤੇ ਵੋਟਾਂ ਲੈ ਕੇ ਮੁੜ ਕੇ 5 ਸਾਲ ਐਮਪੀ ਬਣ ਕੇ ਕੋਈ ਨਹੀਂ ਇੱਥੇ ਪਹੁੰਚਦਾ ਰਿਹਾ। ਭਾਵੇਂ ਸਰਦਾਰ ਰਤਨ ਸਿੰਘ ਅਜਨਾਲਾ ਬਣਦੇ ਰਹੇ ਤੇ ਭਾਵੇਂ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਬਣਦੇ ਰਹੇ। ਉਹਦੇ ਬਾਅਦ ਆ 5 ਸਾਲ ਪਿਛਲੇ ਜਿਹੜੇ ਸਿਟਿੰਗ ਐਮਪੀ ਨੇ ਇੱਥੋਂ ਸਰਦਾਰ ਜਸਬੀਰ ਸਿੰਘ ਡਿੰਪਾ, ਨਾ 5 ਸਾਲ ਉਹ ਲੱਭੇ। ਗੁਰੂ ਰੂਪ ਸਾਧ ਸੰਗਤ ਜੀ, ਆਪਣੇ ਇਲਾਕੇ ਨੂੰ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਮੈਂ ਵੇਖਦਾ ਆਉਂਦਾ, ਜਦੋਂ ਵੀ ਹੜ੍ਹ ਆਉਂਦੇ ਆ ਸਾਡੇ ਇਲਾਕੇ ਨੂੰ ਵੱਡੀ ਮਾਰ ਵੱਜਦੀ ਆ। ਸਾਰੀ ਦੀ ਸਾਰੀ ਲੋਕ ਸਭਾ ਖਡੂਰ ਸਾਹਿਬ, ਕਪੂਰਥਲਾ, ਸੁਲਤਾਨਪੁਰ ਲੋਧੀ, ਬੁੰਡੀ ਮੋੜ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਮੁੱਠਿਆਲਾ, ਝੁੱਗੀਆਂ ਨੂਰ ਮੁਹੰਮਦ, ਸਭਰਾ, ਗੱਟੀ, ਘੜੋਮ, ਤਕਰੀਬਨ ਜਿਹੜੀਆਂ ਆਪਣੀਆਂ ਨੌ ਦੀਆਂ ਨੌ ਵਿਧਾਨ ਸਭਾ, ਇਹਨਾਂ ਦੇ ਨਾਲ ਨਾਲ ਦਰਿਆ ਲੱਗਦਾ ਤੇ ਬੰਨ੍ਹ ਟੁੱਟ ਕੇ ਬੜੇ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਆਪਣਾ ਹੜ੍ਹਾਂ ਦੇ ਨਾਲ। ਸਾਧ ਸੰਗਤ, ਇੰਡੀਆ ਅਲਾਇੰਸ ਦੀ ਸਰਕਾਰ ਬਣ ਦਿਓ, ਸਰਕਾਰ ਐਰਕਾ ਇੰਡੀਆ ਅਲਾਇੰਸ ਦੀ ਬਣਨੀ, ਮੋਦੀ ਨੂੰ ਐਰਕਾ ਲੋਕਾਂ ਲਾਹ ਦੇਣਾ ਮੋਦੀ ਨੂੰ। ਇੰਡੀਆ ਅਲਾਇੰਸ ਦੀ ਸਰਕਾਰ ਬਣ ਦਿਓ, ਤੁਹਾਡੇ ਨਾਲ ਮੇਰਾ ਵਾਅਦਾ, ਤੁਹਾਡਾ ਭਰਾ ਐਮਪੀ ਬਣ ਗਿਆ, ਸਾਰੇ ਬੰਨਾਂ ਦੇ ਨਾਲ ਨਾਲ ਪੱਥਰ ਦੀ ਕੰਧ ਕਰਾ ਕੇ, ਜਿਹੜੀ ਬੰਨਾਂ ਦੇ ਵਿੱਚ ਜ਼ਮੀਨ ਖਰਾਬ ਹੁੰਦੀ ਹੈ ਭਰਾਵੋ, ਤੇ ਆਪਣੇ ਵੱਸ ਨਹੀਂ, ਕਿਉਂਕਿ ਕੁਦਰਤੀ ਮੀਂਹ ਪੈਂਦਾ, ਪਰ ਬੰਨਾਂ ਦੇ ਨਾਲ ਨਾਲ ਪੱਥਰ ਲਾ ਕੇ ਕੰਧ ਕਰਕੇ ਤਾਂ ਜੋ ਬੰਨ ਨਾ ਟੁੱਟੇ ਤੇ ਸਾਡੀ ਬੰਨ ਤੋਂ ਬਾਹਰਲੇ ਬੰਨੇ ਜਿਹੜੀ ਜ਼ਮੀਨ ਹੈ ਉਹ ਹੜ੍ਹਾਂ ਨਾਲ ਖਰਾਬ ਨਾ ਹੋਵੇ। ਤੁਹਾਡੇ ਲਈ ਦਿਨ ਰਾਤ ਇੱਕ ਕਰ ਦਿਆਂਗੇ। ਇੱਕ ਤੇ ਹੁੰਦਾ ਵੀ ਤੁਹਾਡੇ ਲਈ ਮੈਂ ਆਵਾਜ਼ ਉਠਾਊ, ਆਵਾਜ਼ ਨਹੀਂ, ਇਹ ਤੁਹਾਡੇ ਨਾਲ ਵਾਅਦਾ ਆ, ਇੰਡੀਆ ਅਲਾਇੰਸ ਦੀ ਸਰਕਾਰ ਪਾ ਦਿਓ, ਭਾਵੇਂ ਸੈਂਕੜੇ ਕਿਲੋਮੀਟਰ ਸਾਨੂੰ ਪੱਥਰ ਲਾ ਕੇ ਬੰਨ ਦੀ ਕੰਧ ਨੂੰ ਮਜ਼ਬੂਤ ਕਰਨਾ ਪਵੇ, ਤੁਹਾਡਾ ਭਰਾ ਮਜ਼ਬੂਤ ਕਰੂਗਾ।
ਸਿਰਜਣ ਜਾ ਰਹੇ ਹੋ ਔਰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਇੱਕ ਵੱਡੇ ਮਾਰਜਨ ਨਾਲ ਜਿਤਾਉਣ ਲਈ ਤਿਆਰ ਬਰ ਤਿਆਰ ਬੈਠੇ ਹੋ। ਦੇਖਿਆ ਜਾਂਦਾ ਹੈ ਕਿ ਜਦੋਂ ਵੀ ਇੱਕ ਇਲੈਕਸ਼ਨ ਹੋ ਜਾਂਦੀ ਹੈ ਤਾਂ ਲੋਕਾਂ ਦਾ ਲੀਡਰ ਤੋਂ ਮੋਹ ਭੰਗ ਹੋ ਜਾਂਦਾ ਹੈ, ਕਿਉਂਕਿ ਉਹ ਲੀਡਰ ਲੋਕਾਂ ਨੂੰ ਮਿਲਦਾ ਨਹੀਂ ਜਾਂ ਵਿਚਰ ਨਹੀਂ ਪਾਉਂਦਾ। ਔਰ ਸਾਡੇ ਐਮਐਲਏ ਸਾਹਿਬ ਲਾਲਪੁਰਾ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਸੀ, ਨੇਤਾ ਨਹੀਂ ਬੇਟਾ। ਐਮਐਲਏ ਸਾਹਿਬ, ਮੈਂ ਕਿਹਾ ਐਮਐਲਏ ਸਾਹਿਬ ਲਿਖਦੇ ਹੁੰਦੇ, ਨੇਤਾ ਨਹੀਂ ਬੇਟਾ। ਅੱਜ ਉਹ ਗੱਲ ਸੱਚ ਹੈ ਔਰ ਤੇ ਮੋਹਰ ਲੱਗੀ ਹੈ। ਨੇਤਾ ਨਹੀਂ ਬੇਟਾ ਵਾਕਿਆ ਹੀ ਹੈਗਾ, ਲੋਕਾਂ ਨੇ ਆਪਣੇ ਇਸ ਗੱਲ ਤੇ ਮੋਹਰ ਲਾ ਦਿੱਤੀ ਆ। ਔਰ ਦੂਜੀ ਗੱਲ, ਲਾਲਜੀਤ ਭੁੱਲਰ ਸਾਹਿਬ, ਮੈਨੂੰ ਲੱਗਦਾ ਕੈਂਡੀਡੇਟ ਨੂੰ ਬੜੀ ਟੈਨਸ਼ਨ ਹੁੰਦੀ ਹੈ ਕਿ ਅਸੀਂ ਇਲੈਕਸ਼ਨ ਜਿੱਤਣੀ ਆ, ਪਰ ਮੈਨੂੰ ਲੱਗਦਾ ਥੋੜ੍ਹੇ ਦਿਨ ਪਹਿਲਾਂ ਖੇਮ ਕਰਨ ਵਾਲਾ ਇੱਕ ਵੱਡਾ ਇਕੱਠ ਕੀਤਾ, ਉਹਦੇ ਬਾਅਦ ਤਰਨ ਤਾਰਨ ਵਾਲਿਆਂ ਨੇ, ਅੱਜ ਖਡੂਰ ਸਾਹਿਬ ਵਾਲਿਆਂ ਨੇ। ਮੈਨੂੰ ਲੱਗਦਾ ਸੀ ਇੱਕ ਦੂਜੇ ਦਾ ਨਾ ਤੁਹਾਡਾ ਰਿਕਾਰਡ ਤੋੜਦਿਆਂ ਤੋੜਦੇ ਤੁਹਾਨੂੰ 2-2.5 ਲੱਖ ਦੇ ਜਿਤਾ ਦੇਣਾ। ਇਹ ਮਾਹੌਲ ਏਦਾਂ ਦਾ ਬਣਿਆ ਹੈ। ਇਹ ਸਾਰੇ ਜੋਸ਼ੀਲੇ ਗਰਾਊਂਡ ਨਾਲ ਜੁੜੇ ਹੋਏ ਆਮ ਆਦਮੀ ਪਾਰਟੀ ਦੇ ਭਮੱਕੜ ਨੇ। ਇਹਨਾਂ ਨੇ ਇੱਕ ਦੂਜੇ ਹਲਕੇ ਨਾਲ ਸੀ ਪਹਿਲਾਂ ਵੀ ਜਦੋਂ ਗਰੰਟੀਆਂ ਭਰਦੇ, ਤੁਸੀਂ ਵੀ ਪੰਜਾਬ ਦੇ ਪਹਿਲੇ ਨੰਬਰ ਤੇ ਆਉਂਦੇ ਹੁੰਦੇ ਸੀ, ਮੈਂ ਵੀ ਆਉਂਦਾ ਹੁੰਦਾ। ਸਾਰੇ ਹਲਕਿਆਂ ਨੇ ਇੱਕ ਦੂਜੇ ਤੋਂ ਵੱਧ ਕੇ ਮਿਹਨਤ ਕਰਨੀ ਹੈ, ਅਸੀਂ ਪਿੱਛੇ ਨਹੀਂ ਰਹਿਣਾ। ਸੋ ਸਾਰੇ ਸਾਥੀਆਂ ਦਾ ਧੰਨਵਾਦ। ਅਸੀਂ ਲਾਲਜੀਤ ਸਿੰਘ ਜੀ ਭੁੱਲਰ ਐਮਐਲਏ ਸਾਹਿਬਾਨ ਔਰ ਸਾਡੀ ਸਮੁੱਚੀ ਲੀਡਰਸ਼ਿਪ ਹੈ, ਅਸੀਂ ਸਾਰੇ ਤੁਹਾਡੇ ਤੇ ਵਿਸ਼ਵਾਸ ਕਰਦੇ ਹਾਂ ਔਰ ਅਸੀਂ ਤੁਹਾਡੇ ਵਿਸ਼ਵਾਸ ਤੇ ਤੁਹਾਡੇ ਨਾਲ ਤੁਹਾਡੇ ਸਿਰ ਤੇ ਹੀ ਚੱਲਣਾ ਹੈ। ਸਾਡੇ ਕੋਲ ਕੁਝ ਨਹੀਂ, ਕੋਈ ਐਮਐਲਏ, ਕੋਈ ਮਿਨਿਸਟਰ, ਕੋਈ ਚੇਅਰਮੈਨ ਨਹੀਂ, ਸਿਰਫ ਔਰ ਸਿਰਫ ਸਾਡੇ ਵਰਕਰ ਨੇ। ਔਰ ਤੁਸੀਂ 2 ਸਾਲ ਵਿੱਚ ਜਿੰਨੇ ਵੀ ਅਸੀਂ ਕੰਮ ਕਰ ਸਕੇ ਹਾਂ ਕੀਤੇ ਨੇ, ਅੱਗੇ ਤੋਂ ਹੋਰ ਕਰਾਂਗੇ। ਅਸੀਂ ਘੱਟ ਤਜਰਬੇਕਾਰ ਜ਼ਰੂਰ ਹੋ ਸਕਦੇ ਹਾਂ ਪਰ ਬੇਈਮਾਨ ਨਹੀਂ, ਇਮਾਨਦਾਰੀ ਦੇ ਨਾਲ ਤੁਹਾਡੇ ਨਾਲ ਖੜੇ ਹਾਂ ਔਰ ਅੱਗੇ ਵੀ ਖੜੇ ਰਹਾਂਗੇ। ਸਮੇਂ ਦੀ ਘਾਟ ਹੋਰ ਕਾਰਨ ਗੱਲਾਂ ਬਹੁਤ ਨੇ, ਸਮਾਂ ਘੱਟ ਹੈ, ਤੁਸੀਂ ਬੜੇ ਲੰਬੇ ਸਮੇਂ ਤੋਂ ਬੈਠੇ ਹੋ, ਗਰਮੀ ਦਾ ਮੌਸਮ ਹੈ, ਇਸ ਕਰਕੇ ਮੈਂ ਆਪਣੇ ਸ਼ਬਦਾਂ ਨੂੰ ਇੱਥੇ ਹੀ ਵਿਰਾਮ ਦਿੰਦਾ ਫਤਿਹ ਬੁਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।